ਮਲੇਰਕੋਟਲਾ ਦੇ ਅੰਦਰ ਹੀ ਨਹੀਂ, ਪੂਰੇ ਪੰਜਾਬ ਦੀ ਹਰ ਵਿਧਾਨ ਸਭਾ 'ਚ ਭਾਰਤੀ ਜਨਤਾ ਪਾਰਟੀ ਇਸ ਤਰੀਕੇ ਦੇ ਪ੍ਰੋਗਰਾਮ ਕਰ ਰਹੀ ਹੈ। ਜ਼ਰੂਰਤ ਕੀ ਪਈ? ਪੰਜਾਬ ਦੇ ਅੰਦਰ ਅੱਜ ਤੋਂ ਚਾਰ ਵਰੇ ਪਹਿਲਾਂ, ਚਾਰ ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੇ ਇੱਕ ਐਸੀ ਪਾਰਟੀ ਨੂੰ ਸੱਤਾ ਦੇਤੀ ਜਿਹਦਾ ਜਨਮ ਹੀ ਝੂਠ ਤੋਂ ਹੋਇਆ ਹੋਇਆ, ਜਿਹਦੀ ਪੈਦਾਇਸ਼ ਝੂਠ ਸੀ। ਝੂਠ ਬੋਲਣਾ, ਲਾਰੇ ਲਗਾਣਾ, ਧੋਖਾ ਦੇਣਾ ਉਹਦੀ ਫਿਤਰਤ ਦਾ ਹਿੱਸਾ ਹੈ। ਚਾਰ ਸਾਲ ਪਹਿਲਾਂ ਤੁਸੀਂ ਰੋਡ ਤੇ ਕਿਤੇ ਵੀ ਜਾਂਦੇ ਸੀ, ਚਾਹੇ ਰੇਲਵੇ ਕ੍ਰਾਸਿੰਗ ਦੇ ਥੱਲੋਂ ਨਿਕਲੋ, ਚਾਹੇ ਕਿਸੇ ਪੁਲ ਤੋਂ ਨਿਕਲੋ, ਲਿਖਿਆ ਹੁੰਦਾ ਸੀ ਇੱਕ ਮੌਕਾ, ਇੱਕ ਮੌਕਾ, ਤੇ ਨਾਲ ਇੱਕ ਫੋਟੋ ਲੱਗੀ ਹੁੰਦੀ ਸੀ ਦਿੱਲੀ ਦੇ ਠੱਗ ਦੀ। ਪੰਜਾਬੀ ਵਿਚਾਰਾ, ਉਹ ਵੀ ਧਾਲੀਵਾਲ ਜੀ ਠੀਕ ਕਹਿ ਰਹੇ ਸੀ, ਪੰਜਾਬੀ ਜਿਹੜਾ ਨਾ ਇੱਥੋਂ ਸੋਚਦਾ, ਉਹਨੇ ਸੋਚਿਆ ਪਤਾ ਨਹੀਂ ਇਹ ਮੌਕਾ ਲੱਭ ਰਿਹਾ, ਦੇ ਹੀ ਦਿਓ। ਅੱਛਾ, ਮੌਕਾ ਵੀ ਐਸਾ ਦਿੱਤਾ, ਟੋਕਰੀਆਂ ਪਾ ਪਾ ਕੇ ਵੋਟਾਂ ਪਾਤੀਆਂ। ਪੰਜਾਬ ਦੇ ਇਤਿਹਾਸ ਦੇ ਅੰਦਰ ਬਾਨਵੇਂ ਸੀਟਾਂ ਦੇਤੀਆਂ, ਲੇਕਿਨ ਅੱਜ ਮੈਂ ਤੁਹਾਨੂੰ ਇਹ ਪੁੱਛਦਾ, ਮਿਲਿਆ ਕੀ? ਮਿਲਿਆ ਕੇਵਲ ਧੋਖਾ। ਇਹ ਭੈਣਾਂ ਬੈਠੀਆਂ, ਅਗਰ ਇਹ ਰਾਜ ਦਾ ਜਿਹੜਾ ਪਰਿਵਰਤਨ ਹੋਇਆ ਉਹਦੇ ਅੰਦਰ ਸਭ ਤੋਂ ਜ਼ਿਆਦਾ ਅਗਰ ਕੋਈ ਅੱਜ ਪੰਜਾਬ ਭੁਗਤ ਰਿਹਾ ਨਾ ਜਿਹੜਾ ਕੁਝ, ਇਹ ਭੈਣਾਂ ਦਾ ਬੜਾ ਯੋਗਦਾਨ ਆ ਉਹਦੇ 'ਚ। ਹਜ਼ਾਰ ਹਜ਼ਾਰ ਦੇ ਚੱਕਰ 'ਚ ਪੂਰਾ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਚਾਰ ਸਾਲ ਤੋਂ। ਹਜ਼ਾਰ ਮਿਲ ਗਿਆ, ਉਹ ਮਿਲ ਗਿਆ ਤੇ ਨਹੀਂ ਮਿਲਿਆ ਤੇ ਆਊਂ ਕਰਕੇ ਦੱਸੋ ਜਰਾ, ਧੁੱਪ ਵੀ ਹੈਗੀ ਹੁਣ। ਅੱਜ ਕਿੰਨੇ ਪੈਸੇ ਹੋ ਗਏ ਤੁਹਾਡੇ ਦੁਆਰ? ਤੁਹਾਡੇ ਹਜ਼ਾਰ ਹਜ਼ਾਰ ਦੇ ਚੱਕਰ 'ਚ ਤੁਸੀਂ ਘਰ ਵਾਲੇ ਨੂੰ ਵੀ ਦਾਬਾ ਮਾਰ ਲਿਆ, ਨਿਆਣੇ ਨੂੰ ਵੀ ਦਾਬਾ ਮਾਰ ਲਿਆ, ਪੰਜਾਬ ਚਾਰ ਸਾਲ ਤੋਂ ਫਸਾਤਾ। ਨਾ ਤੁਹਾਨੂੰ ਹਜ਼ਾਰ ਰੁਪਇਆ ਮਿਲਿਆ, ਹੁਣ ਕਿੰਨਾ ਹੋ ਗਿਆ ਦਾ? ਅਠਤਾਲੀ ਹਜ਼ਾਰ ਰੁਪਇਆ ਹੋ ਗਿਆ ਦਾ।
ਤੇ ਜਦੋਂ ਅਗਲੀ ਸਤਾਈ ਚ ਵੋਟਾਂ ਪੈਣੀਆਂ, ਸੱਠ ਹਜ਼ਾਰ ਰੁਪਇਆ ਹੋ ਜਾਏਗਾ। ਹੁਣ ਕਿਤੇ ਹਜ਼ਾਰ ਦੇ ਚੱਕਰ 'ਚ ਨਾ ਫਸ ਜਿਓ। ਇਹ ਮਾਨ ਜਿਹੜਾ ਨਾ, ਇਹ ਕਲਾਕਾਰ ਆਦਮੀ ਹੈ, ਇਹ ਚੁਟਕਲੇ ਸੁਣਾਉਣ ਵਾਲਾ ਆਦਮੀ ਹੈ, ਚੁਟਕਲੇ। ਇਹ ਹਸਾਨ ਵਾਲਾ ਆਦਮੀ ਹੈ, ਰਾਜ ਕਰਨਾ ਨਹੀਂ ਆਂਦਾ ਇਹਨੂੰ, ਲੇਕਿਨ ਲੋਕਾਂ ਦੇ ਦਿਮਾਗ ਨਾਲ ਖੇਲਣਾ ਆਂਦਾ। ਹੁਣ ਜੇ ਮਾਰਚ ਅਪ੍ਰੈਲ 'ਚ ਹਜ਼ਾਰ ਰੁਪਇਆ ਦੇ ਦੇਣ ਤੇ ਕਿਤੇ ਦੁਬਾਰਾ ਨਾ ਸਿੱਧੀ ਹੋ ਜਾਈਓ। ਪਹਿਲਾਂ ਉਹਨਾਂ ਨੂੰ ਕਹੀਏ ਅੜਤਾਲੀ ਹਜ਼ਾਰ ਰੁਪਇਆ ਤੇਰਾ ਚਾਰ ਸਾਲ ਦਾ ਬਣੇਦਾ, ਇਹ ਦੇ। ਪੰਜਾਬ ਦਾ ਬੇੜਾ ਗਰਕ ਹੋ ਰਿਹਾ ਇਸ ਵੇਲੇ। ਪੰਜਾਬ ਦੇ ਅੰਦਰ ਅੱਜ ਕਾਨੂੰਨ ਦਾ ਰਾਜ ਨਹੀਂ ਹੈ। ਮੈਂ ਤੁਹਾਡੇ ਇੱਥੇ ਆਇਆ ਨਾ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਪੰਜਾਬ ਦੇ ਅੰਦਰ ਕਤਲ ਨਹੀਂ ਹੋ ਰਿਹਾ। ਕੋਈ ਦਿਨ ਐਸਾ ਨਹੀਂ ਹੈ ਜਦੋਂ ਫਿਰੌਤੀ ਨਹੀਂ ਮੰਗੀ ਜਾ ਰਹੀ। ਗੈਂਗਸਟਰ ਦੰਦਨਾ ਰਹੇ ਨੇ ਔਰ ਪੰਜਾਬ ਪੂਰੀ ਤਰ੍ਹਾਂ ਨਾਲ ਤ੍ਰਸਤ ਹੈ, ਗ੍ਰਸਤ ਹੈ। ਮਾਨ ਮਸਤ ਹੈ, ਪੰਜਾਬ ਤ੍ਰਸਤ ਹੈ। ਇਹ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰਾਂਗੇ। ਕਿਆ ਪੰਜਾਬ 'ਚ ਨਸ਼ਾ ਖਤਮ ਹੋ ਗਿਆ? ਮੈਂ ਇੱਥੇ ਬੈਠਾ ਹੀ ਸੀ, ਮੈਨੂੰ ਇੱਕ ਸਮਾਚਾਰ ਪੱਤਰ ਮਿੱਤਰ ਬੈਠੇ ਨੇ, ਟਾਈਮਜ਼ ਆਫ ਇੰਡੀਆ 'ਚ ਅੱਜ ਇੱਕ ਜਗਰਾਉਂ ਦਾ ਜ਼ਿਕਰ ਆਇਆ। ਉੱਥੇ ਇੱਕ ਪਰਿਵਾਰ ਦੇ ਛੇ ਜੀ ਨਸ਼ੇ ਦੀ ਭੇਂਟ ਚੜੇ ਨੇ, ਇੱਕ ਇੱਕ ਕਰਕੇ ਸਾਰੇ ਹੀ, ਔਰ ਉਸ ਘਰ 'ਚ ਕੋਈ ਵੀ ਮਰਦ ਨਹੀਂ ਬਚਿਆ। ਔਰ ਇਹ ਕਹਿੰਦਾ ਕੀ ਸੀ? ਨਸ਼ਾ ਮੁਕਤ ਪੰਜਾਬ ਬਣਾਵਾਂਗਾ। ਨਸ਼ਾ ਮੁਕਤ ਪੰਜਾਬ ਤੇ ਨਹੀਂ ਬਣਿਆ, ਅੱਜ ਪੰਜਾਬ ਲਹੂ ਲਹਾਨ ਹੋਇਆ ਪਿਆ। ਨਾ ਜਾਨ ਦੀ ਰਾਖੀ ਹੈ, ਵਪਾਰੀ ਦੁਖੀ ਹੈ, ਕਿਸਾਨ ਦੁਖੀ ਹੈ, ਭੈਣ ਦੁਖੀ ਹੈ, ਮਜ਼ਦੂਰ ਦੁਖੀ ਹੈ, ਦਲਿਤ ਦੁਖੀ ਹੈ। ਚਾਰੇ ਪਾਸੇ ਅਰਾਜਕਤਾ, ਅਰਾਜਕਤਾ, ਅਰਾਜਕਤਾ।
ਔਰ ਪੰਜਾਬ ਦੇ ਲੋਕੀ ਬਦਲਾਵ ਚਾਹੁੰਦੇ ਨੇ, ਪਰ ਪੰਜਾਬ 'ਚ ਕੌਣ ਬਦਲਾਵ ਲਿਆ ਸਕਦਾ? ਇਹਦੇ ਤੁਹਾਡੇ ਜੋ ਭੈਣਾਂ ਬੈਠੀਆਂ ਹੋਣਗੀਆਂ ਜਿਹੜੀਆਂ ਮਨਰੇਗਾ ਦਾ ਕੰਮ ਕਰਦੀਆਂ ਸੀ, ਨਰਿੰਦਰ ਮੋਦੀ, ਪਹਿਲੀ ਗੱਲ ਤਾਂ ਮਿੱਤਰੋ ਸੁਣ ਲਓ, ਮਨਰੇਗਾ ਖਤਮ ਨਹੀਂ ਹੋਇਆ, ਉਹਦਾ ਨਾਂ ਬਦਲਿਆ ਹੈ। ਕਿਉਂ ਬਦਲਿਆ ਔਰ ਉਸ ਸਕੀਮ 'ਚ ਪਰਿਵਰਤਨ ਕਿਉਂ ਕਰਨਾ ਪਿਆ? ਜਿਹੜੇ ਤੁਹਾਡੇ ਚੋਂ ਮਨਰੇਗਾ ਦਾ ਕੰਮ ਕਰਦੇ ਨੇ, ਬਾਅਦ ਚ ਮੈਂ ਉਹਨਾਂ ਭੈਣਾਂ ਨਾਲ ਵੀ ਬੈਠਾਂਗਾ। ਜ਼ਰੂਰਤ ਕੀ ਪਈ? ਇਹ ਪੰਜਾਬ ਦੀ ਨਕੰਮੀ, ਭ੍ਰਸ਼ਟਾਚਾਰ ਚ ਲਿਪਤ ਸਰਕਾਰ ਹੈ। ਜਿਹੜਾ ਪੈਸਾ ਮਜ਼ਦੂਰ ਕੋਲ ਜਾਣਾ ਚਾਹੀਦਾ ਸੀ, ਜਿਹੜਾ ਪੈਸਾ ਦਿਹਾੜੀ ਲਗਾਉਣ ਵਾਲੇ ਦੀ ਘਰ ਜਾਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਦੇ ਗੁਰਗਿਆਂ ਦੇ ਘਰ ਜਾ ਰਿਹਾ ਸੀ। ਮਨਰੇਗਾ ਦੀ ਆੜ ਦੇ ਅੰਦਰ ਭ੍ਰਸ਼ਟਾਚਾਰ ਹੋ ਰਿਹਾ ਸੀ। ਔਰ ਇਹ ਜਿਹੜੀ ਸਰਕਾਰ ਮਗਰਮੱਛ ਦੇ ਆਂਸੂ ਰੋਂਦੀ ਹੈ ਔਰ ਸਮਾਜ ਨੂੰ ਵੰਡਣ ਵੰਡਣ ਦਾ ਕੰਮ ਕਰਦੀ ਹੈ। ਮਜ਼ਦੂਰ ਮਜ਼ਦੂਰ ਹੁੰਦਾ ਹੈ, ਗਰੀਬ ਗਰੀਬ ਹੁੰਦਾ ਹੈ, ਉਹਦੀ ਕੋਈ ਜਾਤੀ ਨਹੀਂ ਹੁੰਦੀ। ਲੇਕਿਨ ਇੱਕ ਵਿਸ਼ੇਸ਼ ਵਰਗ ਦੀ ਆੜ 'ਚ ਦਲਿਤ, ਦਲਿਤ, ਦਲਿਤ। ਓਏ ਤੁਸੀਂ ਕਹਿੰਦੇ ਦਲਿਤ ਹਿਤੈਸ਼ੀ ਹੋਏ। ਮੋਦੀ ਸਾਹਿਬ ਕੀ ਕਹਿ ਰਹੇ ਨੇ? ਜੀ ਰਾਮ ਦੇ ਤਹਿਤ ਉਹ ਕਹਿ ਰਹੇ ਨੇ ਕਿ ਸੌ ਦਿਨ ਦੀ ਜਗ੍ਹਾ ਦਿਹਾੜੀ ਇੱਕ ਸੌ ਪੱਚੀ ਦਿਨ ਲੱਗੇਗੀ। ਗਲਤ ਕਰ ਰਹੇ ਨੇ? ਮੋਦੀ ਕਹਿ ਰਿਹਾ ਸੌ ਦੀ ਜਗ੍ਹਾ ਇੱਕ ਸੌ ਪੱਚੀ ਦਿਨ ਦਿਹਾੜੀ ਦੇ ਲਗਾਓ। ਇਹ ਗਰੀਬ ਦੇ ਭਲੇ ਦੀ ਗੱਲ ਹੈ ਜਾਂ ਉਹਦੇ ਨੁਕਸਾਨ ਦੀ ਗੱਲ ਹੈ? ਔਰ ਉਹਦੇ ਨਾਲ ਕੀ ਜੋੜ ਰਹੇ ਨੇ? ਉਹ ਕਹਿ ਰਹੇ ਨੇ ਅਗਰ ਕਿਸੇ ਮਜ਼ਦੂਰ ਨੇ ਕੰਮ ਮੰਗਿਆ, ਉਹਨੂੰ ਪੰਦਰਾਂ ਦਿਨ ਕੰਮ ਨਹੀਂ ਦਿੱਤਾ, ਤੇ ਉਹਨੂੰ ਬੇਰੁਜ਼ਗਾਰੀ ਭੱਤਾ ਜਿਹੜਾ ਉਹ ਦੇਣਾ ਪਏਗਾ। ਬਚ ਨਹੀਂ ਸਕਦੇ। ਜੇ ਪੰਦਰਾਂ ਦਿਨ ਕੰਮ ਨਹੀਂ ਦਿੱਤਾ, ਬੇਰੁਜ਼ਗਾਰੀ ਭੱਤਾ ਦੇਣਾ ਪਏਗਾ। ਔਰ ਜਿਸ ਮਜ਼ਦੂਰ ਦੀ ਦਿਹਾੜੀਆਂ ਲੱਗੀਆਂ, ਉਹਦੀ ਪੇਮੈਂਟ ਸੱਤ ਦਿਨਾਂ 'ਚ ਕਰਨੀ ਪਏਗੀ। ਜੇ ਸੱਤ ਦਿਨਾਂ 'ਚ ਪੇਮੈਂਟ ਨਹੀਂ ਕੀਤੀ ਤੇ ਉਹਦੇ ਦਿਹਾੜੀ ਤੇ ਵਿਆਜ ਵੀ ਦੇਣਾ ਪਏਗਾ।
ਇਹਦੇ 'ਚ ਕੀ ਗੜਬੜ ਹੈ? ਦੂਜੀ ਗੱਲ, ਇਹ ਜਿਹੜੇ ਮਨਰੇਗਾ ਨਾਲ ਜੁੜੇ ਹੋਏ ਨੇ, ਇਹ ਜਿਹੜੇ ਐਮਐਲਏ, ਮੰਤਰੀ, ਇਹਨਾਂ ਦੇ ਲੋਕਾਂ ਦੇ ਕਾਰਡ ਬਣੇ ਨੇ। ਤੁਹਾਨੂੰ ਪਤਾ ਪੰਜਾਬ ਦੇ ਅੰਦਰ ਕਿੱਡਾ ਵੱਡਾ ਭ੍ਰਸ਼ਟਾਚਾਰ ਹੈ? ਦਸ ਹਜ਼ਾਰ ਤੋਂ ਉੱਪਰ ਕੇਸ ਭ੍ਰਸ਼ਟਾਚਾਰ ਦੇ ਪੰਜਾਬ ਦੇ ਅੰਦਰ ਹੋਏ ਨੇ ਔਰ ਇਹ ਮਾਨ ਦੀ ਸਰਕਾਰ ਸੋਸ਼ਲ ਆਡਿਟ ਹੀ ਨਹੀਂ ਕਰਾਂਦੀ। ਪਿਛਲੇ ਸਾਲ ਛੇ ਹਜ਼ਾਰ ਤੋਂ ਉੱਪਰ ਪਿੰਡਾਂ ਦਾ ਸੋਸ਼ਲ ਆਡਿਟ ਨਹੀਂ ਹੋਇਆ। ਇਸ ਸਾਲ ਸੱਤ ਹਜ਼ਾਰ ਤੋਂ ਉੱਪਰ ਪਿੰਡ ਨੇ ਜਿਨ੍ਹਾਂ ਦਾ ਸੋਸ਼ਲ ਆਡਿਟ ਨਹੀਂ ਹੈ, ਔਰ ਜਿਨ੍ਹਾਂ ਦਾ ਸੋਸ਼ਲ ਆਡਿਟ ਹੋਇਆ, ਇਹਨਾਂ ਨੇ ਕੀਤਾ, ਉਹਦੇ ਅੰਦਰ ਆਪੇ ਮੰਨਦੇ ਨੇ ਤਿੰਨ ਹਜ਼ਾਰ ਪੰਜ ਸੌ ਤੋਂ ਉੱਪਰ ਭ੍ਰਸ਼ਟਾਚਾਰ ਦੇ ਮਾਮਲੇ ਪਕੜੇ ਗਏ ਨੇ, ਉਹਦੀਆਂ ਰਿਕਵਰੀਆਂ ਖੜੀਆਂ। ਮੋਦੀ ਭ੍ਰਸ਼ਟਾਚਾਰ ਰੋਕਣਾ ਚਾਹੁੰਦਾ ਹੈ। ਮੋਦੀ ਕਹਿੰਦਾ ਕਿ ਜਿਹਦਾ ਅਧਿਕਾਰ ਹੈ ਉਹਦੇ ਘਰ ਜਾਏ। ਇਹ ਰੋਲਾ ਕੀ ਪਾ ਰਹੇ ਨੇ? ਬਾਇਓਮੈਟ੍ਰਿਕ ਕਿਉਂ ਲਿਆਂਦਾ? ਇਦਾਂ ਕੀ ਹੋ ਰਿਹਾ? ਰਜਿਸਟਰ ਲੱਗੇ ਨੇ, ਦਿਹਾੜੀਆਂ ਲੱਗੀਆਂ ਚਾਰ, ਸਾਈਨ ਕਰਾਏ ਦਸਾਂ ਦੇ, ਪੈਸੇ ਦਿੱਤੇ ਚਾਰਾਂ ਦੇ, ਉਹ ਛੇਆਂ ਦੇ ਪੈਸੇ ਕਿੱਥੇ ਜਾ ਰਹੇ ਨੇ? ਇਹ ਜਿਹੜਾ ਐਡਾ ਵੱਡਾ ਭ੍ਰਸ਼ਟਾਚਾਰ ਹੈ, ਕਿਆ ਰੁਕਣਾ ਨਹੀਂ ਚਾਹੀਦਾ? ਓਏ ਤੂੰ ਦਲਿਤਾਂ ਦਾ, ਮਜ਼ਦੂਰਾਂ ਦਾ ਹਿਤੈਸ਼ੀ ਕਦੋਂ ਦਾ? ਸੌ ਦਿਨ ਕੰਮ ਦੇਣਾ ਸੀ। ਪਿਛਲੇ ਸਾਲ ਛੱਤੀ ਦਿਹਾੜੀਆਂ ਲੱਗੀਆਂ ਔਰ ਇਸ ਸਾਲ ਦਸੰਬਰ ਤੱਕ ਸਿਰਫ ਛੱਬੀ ਦਿਹਾੜੀਆਂ, ਔਰ ਉਹ ਵੀ ਕਿਹਨਾਂ ਦੀਆਂ? ਜਿਹੜੇ ਇਹਨਾਂ ਦੇ ਚਹੇਤੇ ਨੇ। ਔਰ ਮਜ਼ੇ ਦੀ ਗੱਲ ਇੱਕ ਹੋਰ ਹੈ, ਕਾਰਡ ਕਿਸੇ ਦੇ ਨਾਂ ਤੇ, ਦਿਹਾੜੀ ਕੋਈ ਲਾ ਰਿਹਾ, ਖੂਨ ਪਸੀਨਾ ਉਹਦਾ ਲੱਗ ਰਿਹਾ, ਔਰ ਦਿਹਾੜੀ ਲਾਉਣ ਤੋਂ ਬਾਅਦ ਪੈਸਾ ਉਹਦੇ ਨਾਂ ਤੇ ਆ ਰਿਹਾ ਜਿਹਦੇ ਨਾਂ ਤੇ ਕਾਰਡ ਹੈ। ਫਿਰ ਉਹ ਹੱਥ ਉਹਦੇ ਅੱਗੇ ਅੱਡ ਰਿਹਾ ਕਿ ਮੇਰੀ ਦਿਹਾੜੀ ਦੇ ਪੈਸੇ ਦੇ ਦੇ, ਉਹ ਕੱਟ ਮਾਰਦਾ, ਫਿਰ ਉਹ ਪੈਸੇ ਦਿੰਦਾ। ਕਿਆ ਇਹ ਬੰਦ ਨਹੀਂ ਹੋਣਾ ਚਾਹੀਦਾ ਸੀ?
ਓਏ, ਤੁਸੀਂ ਦਲਿਤਾਂ ਦੇ ਹਿਤੈਸ਼ੀ ਕਿੱਥੋਂ ਹੋ? ਦਲਿਤਾਂ ਦਾ ਅਗਰ ਕੋਈ ਹਿਤੈਸ਼ੀ ਹੈ ਤੇ ਮੋਦੀ ਹੈ। ਤੁਸੀਂ ਗਰੀਬਾਂ ਦੇ ਹਿਤੈਸ਼ੀ ਕਦੋਂ? ਪੰਜਾਬ ਦੇ ਅੰਦਰ ਦੋ ਰੁਪਏ ਕਿਲੋ ਦਾਲ ਆਟਾ ਸਕੀਮ ਚਲਦੀ ਸੀ, ਚਲਦੀ ਸੀ, ਮਿਲਦੀ ਹੁੰਦੀ ਸੀ ਨਾ? ਅੱਜ ਉਹ ਮਿਲਦੀ ਹੈ? ਇਹ ਹੈ ਮਾਨ ਦੀ ਸਰਕਾਰ, ਗਰੀਬ ਦਾ ਹੱਕ ਖੋਹਣ ਵਾਲੀ ਸਰਕਾਰ ਹੈ, ਉਹਦੇ ਚੁੱਲ੍ਹੇ ਦੀ ਅੱਗ ਬੁਝਾਉਣ ਵਾਲੀ ਸਰਕਾਰ ਹੈ। ਅਗਰ ਅੱਜ ਭੈਣੋ ਤੁਹਾਡਾ ਚੁੱਲ੍ਹਾ ਜਲ ਰਿਹਾ ਤੇ ਇਸ ਕਰਕੇ ਚੱਲ ਰਿਹਾ ਕਿ ਨਰਿੰਦਰ ਭਾਈ ਮੋਦੀ ਅੱਸੀ ਕਰੋੜ ਪਰਿਵਾਰਾਂ ਨੂੰ ਅਨਾਜ ਭੇਜ ਰਿਹਾ ਹੈ। ਨਰਿੰਦਰ ਭਾਈ ਮੋਦੀ ਗਰੀਬ ਦਾ ਟਾਇਲਟ ਬਣੇ, ਲੋਕਾਂ ਲਈ ਟਾਇਲਟ ਹੈ। ਪੱਤਰਕਾਰ ਮਿੱਤਰੋ, ਗਰੀਬ ਲਈ, ਮਜ਼ਦੂਰ ਲਈ ਉਹ ਬੇਟੀਆਂ ਦਾ ਇੱਜ਼ਤ ਘਰ ਹੈ। ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਸਾਨੂੰ ਪਤਾ ਹੈ ਰਾਤ ਦੇ ਅੰਧੇਰੇ 'ਚ ਬੇਟੀਆਂ ਜਦੋਂ ਖੇਤਾਂ 'ਚ ਜਾਂਦੀਆਂ ਢੀਮਾਂ ਤੱਕ ਪੈਂਦੀਆਂ ਰਹੀਆਂ। ਨਰਿੰਦਰ ਮੋਦੀ ਨੇ ਉਹ ਦਿੱਤਾ। ਮਾਨ ਸਾਹਿਬ, ਨਰਿੰਦਰ ਮੋਦੀ ਨੇ ਕਿਹਾ ਸੀ ਕੋਈ ਵੀ ਕੱਚਾ ਘਰ ਨਹੀਂ ਰਹਿਣਾ ਚਾਹੀਦਾ ਕਿਸੇ ਵੀ ਗਰੀਬ ਦਾ, ਉਹਦੀ ਛੱਤ ਪੱਕੀ ਬਣਨੀ ਚਾਹੀਦੀ ਹੈ। ਮਾਲ ਮਾਲਕਾਂ ਦਾ ਸੀ, ਪੈਸਾ ਨਰਿੰਦਰ ਮੋਦੀ ਦਾ ਸੀ। ਅਗਰ ਅੱਜ ਵੀ ਕਿਸੇ ਗਰੀਬ ਦਾ ਘਰ ਕੱਚਾ ਹੈ, ਉਹਦੇ ਲਈ ਅਗਰ ਕੋਈ ਦੋਸ਼ੀ ਹੈ ਤੇ ਮਾਨ ਦੀ ਸਰਕਾਰ ਦੋਸ਼ੀ ਹੈ। ਇਸ ਕਰਕੇ ਮੈਂ ਤੁਹਾਨੂੰ ਜਗਾਣ ਆਇਆ। ਇਹ ਲੋਕ ਆਣਗੇ ਤੁਹਾਡੇ ਕੋਲ ਦੁਬਾਰਾ, ਬਰਗਲਾਣਗੇ। ਕਾਂਗਰਸ ਦੀ ਤਾਂ ਬੁੱਧੀ ਭ੍ਰਿਸ਼ਟ ਹੋਈ ਪਈ ਹੈ। ਕਾਂਗਰਸ ਔਰ ਆਮ ਆਦਮੀ ਪਾਰਟੀ ਇੱਕ ਹੀ ਸਿੱਕੇ ਦੇ ਦੋ ਪਹਿਲੂ ਨੇ। ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਇਲੂ ਇਲੂ ਹੁੰਦਾ ਇਹਨਾਂ ਦਾ। ਜਦੋਂ ਪੰਜਾਬ 'ਚ ਆ ਜਾਂਦੇ ਨੇ, ਉਦੋਂ ਕਿਦਾਂ ਕਿਸ ਮੂੰਹ ਨਾਲ ਇੱਕ ਦੂਜੇ ਦਾ ਵਿਰੋਧ ਕਰਦੇ ਨੇ। ਪੰਜਾਬ ਦੇ ਅੰਦਰ ਪਾਰਲੀਮੈਂਟ 'ਚ ਇਲੂ ਇਲੂ ਤੇ ਪੰਜਾਬ 'ਚ ਆ ਕੇ ਕਹੋ ਜੀ ਆਈ ਸਰਕਾਰ ਦੇ ਖਿਲਾਫ ਆ। ਇਹ ਕੇਵਲ ਔਰ ਕੇਵਲ ਮੌਕਾ ਪ੍ਰਸਤ ਹੈ ਕਾਂਗਰਸ, ਅਫਸਰਵਾਦੀ ਕਾਂਗਰਸ ਹੈ। ਔਰ ਇਹ ਲੋਕ ਨਰਿੰਦਰ ਮੋਦੀ ਦੀਆਂ ਜਨਹਿਤ ਦੀਆਂ ਨੀਤੀਆਂ ਗਰੀਬ ਤੱਕ ਨਾ ਜਾਣ, ਉਹਦੇ ਅੰਦਰ ਰੋੜਾ ਅੜਕਾਉਣ ਦਾ ਕੰਮ ਕਰਦੇ ਨੇ। ਮੇਰਾ ਤੁਹਾਨੂੰ ਇਹ ਕਹਿਣਾ ਹੈ, ਪੰਜਾਬ ਦੀ ਬਿਹਤਰੀ ਲਈ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਆਏ, ਪੰਜਾਬ ਨਸ਼ੇ ਤੋਂ ਮੁਕਤ ਹੋਏ, ਪੰਜਾਬ ਦੇ ਕਿਸਾਨ ਨੂੰ ਉਹਦਾ ਬਣਦਾ ਹੱਕ ਮਿਲੇ। ਇਹ ਕਿਸਾਨੀ ਕਿਸਾਨੀ ਬੋਲਦੇ ਰਹਿੰਦੇ ਨੇ।
ਕੀਤਾ ਕੀ ਹੈ ਚਾਰ ਸਾਲਾਂ 'ਚ ਕਿਸਾਨ ਲਈ? ਬੜਾ ਝੰਡਾ ਚੁੱਕਦੇ ਸੀ, ਇਹ ਵੀ ਲਲਕਾਰੇ ਮਾਰਦੇ ਸੀ। ਜਦੋਂ ਸਰਕਾਰ ਲੈਣੀ ਸੀ ਉਸ ਵੇਲੇ ਬੋਲਦੇ ਸੀ, ਸੱਤਾ 'ਚ ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹਨੂੰ ਵੀ ਲਲਕਾਰਦੇ ਸੀ, ਸੱਤਾ ਛੱਡ ਦਿਓ, ਅਸੀਂ ਹਰ ਫਸਲ ਦੇ ਉੱਤੇ ਐਮਐਸਪੀ ਦੇਵਾਂਗੇ। ਹੁਣ ਤਾਂ ਚਾਰ ਵਰੇ ਹੋ ਗਏ, ਉਹੀ ਐਮਐਸਪੀ ਮਿਲ ਰਹੀ ਹੈ ਜਿਹੜੀ ਕੇਂਦਰ ਦੇ ਰਿਹਾ। ਲੇਕਿਨ ਨਾਲ ਲੱਗਦੇ ਸੂਬੇ ਦੇ ਅੰਦਰ ਬੀਜੇਪੀ ਦੀ ਹਰਿਆਣਾ 'ਚ ਸਰਕਾਰ ਹੈ। ਹਰਿਆਣਾ ਦੇ ਅੰਦਰ ਚੌਵੀ ਫਸਲਾਂ ਦੇ ਉੱਤੇ ਬੀਜੇਪੀ ਕਿਸਾਨਾਂ ਨੂੰ ਐਮਐਸਪੀ ਦੇ ਰਹੀ ਹੈ, ਪੰਜਾਬ 'ਚ ਕਿਉਂ ਨਹੀਂ? ਔਰ ਸੁਣ ਲਓ ਜਿਹੜੇ ਮਜ਼ਦੂਰੀ ਕਰਦੇ ਹੋ, ਪੰਜਾਬ ਦੇ ਅੰਦਰ ਮਨਰੇਗਾ ਦੀ ਦਿਹਾੜੀ ਤਿੰਨ ਸੌ ਛਿਆਲੀ ਰੁਪਏ ਹੈ। ਹਰਿਆਣਾ ਆਪਣੇ ਕੋਲੋਂ ਪੈਸੇ ਪਾ ਕੇ ਚਾਰ ਸੌ ਰੁਪਇਆ ਦੇ ਰਿਹਾ ਹੈ। ਫਿਰ ਕੌਣ ਹਤੈਸ਼ੀ ਹੈ? ਅੱਛਾ ਬੁਰਾ ਤੁਸੀਂ ਦੇਖੋ। ਪੰਜਾਬ ਨੂੰ ਬਚਾਣਾ ਹੈ, ਨਸ਼ੇ ਤੋਂ ਮੁਕਤ ਕਰਨਾ ਹੈ। ਔਰ ਜਿਹੜਾ ਗੋਲੀਆਂ ਦਾ ਦੌਰ ਚੱਲ ਰਿਹਾ, ਉਹੀ ਗੱਲ ਸਮਝੋ, ਜਿਹੜੀ ਸਰਕਾਰ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕਦੀ, ਜਿਹੜੀ ਸਰਕਾਰ ਆਪਣੀ ਐਮਐਲਏ ਦੇ ਭਤੀਜੇ ਦੀ ਰਾਖੀ ਨਹੀਂ ਕਰ ਸਕਦੀ, ਜਗਰਾਉਂ ਦੀ ਐਮਐਲਏ ਦੇ ਭਤੀਜੇ ਨੂੰ ਗੋਲੀਆਂ ਮਾਰੀਆਂ, ਕੱਲੀਆਂ ਗੋਲੀਆਂ ਨਹੀਂ ਮਾਰੀਆਂ, ਖੇਤਾਂ 'ਚ ਸੁੱਟ ਕੇ ਉਹਨਾਂ ਦੇ ਘਰ ਦੇ ਬਾਹਰ ਆ ਕੇ ਲਲਕਾਰੇ ਮਾਰੇ, ਸੋਟਾਂ ਮਾਰ ਕੇ। ਮੇਰੀ ਮੇਰੀ ਤੁਹਾਡੀ ਰਾਖੀ ਕੀ ਕਰਨਗੇ? ਆਪਣੇ ਸਰਪੰਚ ਨੂੰ ਨਹੀਂ ਬਚਾ ਸਕੇ। ਮੈਂ ਉਸ ਸਰਪੰਚ ਦੇ ਘਰ ਗਿਆ ਬਲਟੋਆ ਪਿੰਡ ਦੇ ਅੰਦਰ, ਚਾਰ ਮਹੀਨੇ ਤੋਂ ਪਤਾ ਸੀ ਕਿ ਉਹਦੀ ਜਾਨ ਨੂੰ ਖਤਰਾ ਹੈ, ਫਰੋਤੀ ਮੰਗੀ ਜਾ ਰਹੀ ਹੈ, ਲੇਕਿਨ ਉਹਦੀ ਸੁਰੱਖਿਆ ਦਾ ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਉਹ ਬੰਦੇ ਨੂੰ ਗੋਲੀ ਪਿੱਛੋਂ ਆ ਕੇ, ਬਿਲਕੁਲ ਨੇੜਿਓਂ ਆ ਕੇ ਮਾਰ ਗਏ। ਹੀਰਾ ਜੀ ਬਿਲਕੁਲ ਕੋਲ ਆ ਕੇ ਪਿੱਛੇ, ਔਰ ਮੂੰਹ ਵੀ ਖੁੱਲੇ ਸੀ। ਕਿਆ ਇਸ ਤਰੀਕੇ ਦਾ ਪੰਜਾਬ ਮੰਗਿਆ ਸੀ? ਕਿਆ ਇਸ ਕਰਕੇ ਮੌਕਾ ਦਿੱਤਾ ਸੀ? ਇਸ ਕਰਕੇ ਮੈਂ ਕਹਿਣਾ ਚਾਹਨਾ, ਬਲਟੋਆ ਪਿੰਡ ਦੇ ਅੰਦਰ ਸਾਰਾ ਪਿੰਡ ਇਕੱਠਾ ਹੋਇਆ ਜਿਸ ਦਿਨ ਮੈਂ ਉੱਥੇ ਮਿਲਣ ਗਿਆ। ਕੋਈ ਕਾਂਗਰਸੀ ਹੋ ਸਕਦਾ, ਅਕਾਲੀ ਹੋ ਸਕਦਾ, ਕੋਈ ਹੋ ਸਕਦਾ। ਉੱਥੇ ਇੱਕੋ ਹੀ ਗੱਲ ਚੱਲ ਰਹੀ ਸੀ ਕਿ ਸਾਡੇ ਕੋਲ ਕੋਈ ਚਾਰਾ ਨਹੀਂ ਬਚਿਆ, ਜਾਂ ਤੇ ਫਰੋਤੀਆਂ ਦੇ ਦਈਏ ਤੇ ਜਾਂ ਪਿੰਡ ਛੱਡ ਦਈਏ।
ਔਰ ਅਗਰ ਹੁਣ ਕੋਈ ਬਚਾ ਸਕਦਾ ਹੈ ਤੇ ਯੋਗੀ ਵਰਗਾ ਰਾਜ ਬਚਾ ਸਕਦਾ ਹੈ, ਔਰ ਯੋਗੀ ਵਰਗਾ ਰਾਜ ਕੇਵਲ ਬੀਜੇਪੀ ਦੇ ਸਕਦੀ ਹੈ, ਜਿਹਦੇ ਅੰਦਰ ਗੁੰਡਿਆਂ ਨੂੰ ਡਰ ਹੋਏ, ਗੈਂਗਸਟਰਾਂ ਨੂੰ ਡਰ ਹੋਏ। ਅੱਜ ਨਸ਼ੇ ਦੇ ਅੰਦਰ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ। ਪਹਿਲਾਂ ਪਿੰਡਾਂ 'ਚ ਲਿਖਿਆ ਹੁੰਦਾ ਸੀ, ਸਰਪੰਚ ਦਾ ਘਰ ਇੱਧਰ ਹੈ। ਅੱਜ ਕੀ ਲਿਖਿਆ ਹੁੰਦਾ ਗਲੀ ਦੇ ਉੱਤੇ ਨਾ, ਉਹ ਕੰਧ ਦੇ ਉੱਤੇ ਦੇਖੋ, ਇੰਨਾ ਡਰ ਨਹੀਂ ਇਹਨਾਂ ਦਾ, ਨਸ਼ਾ ਇੱਧਰ ਵਿਕਦਾ ਹੈ। ਓਏ, ਖੁਦ ਨਸ਼ੇ 'ਚ ਰਹਿਣ ਵਾਲਾ ਮੁੱਖ ਮੰਤਰੀ ਮੇਰੇ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕਰ ਸਕਦਾ। ਮੇਰੇ ਪੰਜਾਬ ਨੂੰ ਅਗਰ ਕੋਈ ਨਸ਼ਾ ਮੁਕਤ ਕਰ ਸਕਦਾ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਨਾ, ਨਾ ਜਾਤ ਤੇ, ਨਾ ਪੰਥ ਤੇ, ਸਾਡੇ ਧਰਮ ਅਲੱਗ ਹੋ ਸਕਦੇ ਨੇ, ਸਾਡੀ ਪੂਜਾ ਪੱਧਤੀ ਅਲੱਗ ਹੋ ਸਕਦੀ ਹੈ, ਲੇਕਿਨ ਪੰਜਾਬ ਦੀ ਮਿੱਟੀ ਦਾ ਕਰਜ਼ਾ, ਅਗਰ ਪੰਜਾਬ ਲਹੂ ਲੁਹਾਨ ਰਹੇਗਾ, ਕੋਈ ਤੁਹਾਨੂੰ ਮਾਫ ਨਹੀਂ ਕਰੇਗਾ। ਕਾਂਗਰਸ ਜਾਤੀ ਦੇ ਨਾਂ ਤੇ, ਬਰਾਦਰੀ ਦੇ ਨਾਂ ਤੇ, ਪੰਥ ਦੇ ਨਾਂ ਤੇ ਬਣਦੀ ਹੈ, ਲੇਕਿਨ ਮੋਦੀ ਜਦੋਂ ਅਨਾਜ ਭੇਜਦਾ, ਕਿਸੇ ਦਾ ਪੰਥ ਨਹੀਂ ਦੇਖਦਾ, ਕਿਸੇ ਦੀ ਜਾਤੀ ਨਹੀਂ ਦੇਖਦਾ। ਜਦੋਂ ਗਰੀਬ ਦੇ ਘਰ ਟਾਇਲਟ ਬਣਾਉਂਦਾ, ਕਿਸੇ ਦਾ ਧਰਮ ਨਹੀਂ ਪੁੱਛਦਾ।